ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਪੱਟੀਆਂ ਗਈਆਂ ਜੀ ਇੱਧਰਲੀਆਂ ਵੀ ਸਾਈਡਾਂ, ਬਾਕੀ ਉੱਧਰ ਪੱਟਿਆ ਇਹਦੀ, ਇੱਧਰ ਰਹਿ ਗਿਆ ਇੱਕ ਗੇੜਾ। ਪੱਟ ਕੇ ਫਿਰ ਚਲਾਉਣਾ ਲੰਬੇ ਲੋਟ ਕੰਮ। ਤੇ ਬਾਕੀ ਝਾੜ ਵਧੀਆ ਆਲੂ ਦਾ, ਕਰੋ ਚੈੱਕ ਵੀ ਕਿਵੇਂ ਆ। ਅੱਜ ਪਹਿਲੇ ਦਿਨ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਏ ਸਾਈਡਾਂ ਸੂਡਾਂ ਬਣਾਉਣ ਕਰਕੇ, ਅੱਧਾ ਦਿਨ ਤਾਂ ਸਾਈਡਾਂ ਸੂਡਾਂ ਪੱਟਣ 'ਚ ਲੰਘ ਜਾਂਦਾ ਏ। ਬਾਕੀ 3 ਕੁ ਦਿਨ 'ਚ ਪੱਟਿਆ ਜਾਊਗਾ ਆਪਣਾ ਪਲਾਟ। ਲਾਉਂਦੇ ਆ ਚਲੋ ਉੱਧਰੋਂ ਗੇੜਾ, ਉਹ ਜਿਹੜਾ ਇੱਕ ਰਹਿੰਦਾ ਆ। ਟੋਕਰੀ ਚੱਕ ਦੋ। ਮਸ਼ੀਨ ਦੀ ਸੈਟਿੰਗ ਕਰਤੀ ਆਪਾਂ, ਹੁਣ ਥੋੜ੍ਹਾ ਜਿਹਾ ਝੂਲਾ ਮਾਰਨ ਲੱਗੀ ਆ। ਪਹਿਲਾਂ ਤਾਂ ਜਾਂ ਤਾਂ ਗਿੱਲੇ ਕਰਕੇ ਮਿੱਟੀ ਆਉਂਦੀ ਸੀ ਪਿੱਛੇ, ਜ਼ਿਆਦਾ ਝਾੜਦੀ ਨਹੀਂ ਸੀ ਮਸ਼ੀਨ। ਹੁਣ ਸੈਟਿੰਗ ਕਰੀ ਆ ਥੋੜ੍ਹੀ, ਰਿਜ਼ਲਟ ਲੱਗ ਰਿਹਾ ਮਸ਼ੀਨ ਦਾ, ਹੁਣ ਹਲੇ ਠੀਕ ਚੱਲਦੀ ਆ। ਬਾਕੀ ਸਾਈਡਾਂ ਹੈਗੀਆਂ ਵੀ ਗਿੱਲੀਆਂ ਨੇ, ਉਹਦੇ ਕਰਕੇ ਪਾਣੀ ਪੂਣੀ ਜ਼ਿਆਦਾ ਪਿਆ ਜਾਂਦਾ ਸਾਈਡਾਂ 'ਤੇ। ਲੱਗ ਗਈ ਲੰਬੇ ਲੋਟ ਪੱਟਣ। ਬਾਕੀ ਦੇਖੋ ਆਲੂ ਕਿਵੇਂ ਆ, ਸਾਈਜ਼ ਪੂਰਾ ਵਧੀਆ ਏ, ਬਰੀਕ ਘੱਟੇ ਆ ਆਲੂ। ਬਾਕੀ ਕੋਈ ਕੋਈ ਔਰੀ ਹੈਗੀ ਆ ਗਿੱਲੀ, ਉਹਦੇ ਕਰਕੇ ਮਸ਼ੀਨ ਝਾੜਦੀ ਨਹੀਂ ਹੈਗੀ ਮਿੱਟੀ ਗਿੱਲੇ ਕਰਕੇ। ਬਾਕੀ ਦੇਖੋ ਵਧੀਆ ਏ ਆਲੂ ਪੂਰਾ, ਝਾੜ ਵੱਲੋਂ ਕੋਈ ਕਮੀ ਨਹੀਂ। ਚਲਾ ਰਿਹਾ ਮਨਾ ਬਿਠਾਇਆ, ਆਪਾਂ ਜਾਣਾ ਥੋੜ੍ਹਾ ਜਿਹਾ ਕੰਮ। ਮੈਂ ਕਿਹਾ ਵੀ ਦੇ ਚੰਨ ਨੂੰ 5-4 ਗੇੜੇ ਦਊਗਾ, ਫਿਰ ਆ ਜਾਂਦੇ ਆ। ਬਾਕੀ ਦੇਖੋ ਜਿਵੇਂ ਆਹ ਉਰੇ ਗਿੱਲਾ ਆ ਗਿਆ, ਪਰ ਇਹ ਉਹ ਦੇਖੋ ਚਿੱਟੀਆਂ ਨੇ ਵੱਟਾਂ ਇੱਧਰ, ਇਹ ਪਾਣੀ ਨਹੀਂ ਬੰਦਿਆਂ ਨੇ ਥੋੜ੍ਹਾ ਜਿਹਾ ਘੱਟ ਵੱਧ ਲਾਇਆ ਹੋਇਆ, ਉਹਦੇ ਕਰਕੇ ਕਿਤੇ ਗਿੱਲਾ ਏ ਕਿਤੇ ਠੀਕ ਆ। ਬਾਕੀ ਗਿੱਲੇ ਦਾ ਨੁਕਸਾਨ ਤਾਂ ਇਹੀ ਆਲੂ ਦੱਬਿਆ ਜਾਂਦਾ ਮਿੱਟੀ ਹੇਠ, ਹੋਰ ਤਾਂ ਕੋਈ ਚੱਕਰ ਨਹੀਂ। ਬਾਕੀ ਇੱਕ ਆਲੂ ਨੂੰ ਮਿੱਟੀ ਜਾਈ ਜਾਂਦੀ ਆ ਨਾਲ। ਆਹ ਦੇਖੋ ਕਿਵੇਂ ਮਿੱਟੀ ਗਿਰੀ ਪਈ ਆ, ਮਸ਼ੀਨ ਨੇ ਸੱਟੀ ਹੋਈ ਆ। ਬੰਦੇ ਰਹੇ ਨੇ ਸੇਕ, ਠੰਡ ਵੀ ਬਹੁਤ ਹੈ, ਇਹ ਵੀ ਕੀ ਕਰਨ। ਧੰਨ ਨੇ ਇਹ ਜਿਹੜੇ ਇੰਨੀ ਠੰਡ 'ਚ ਕੰਮ ਕਰੀ ਜਾਂਦੇ ਨੇ। ਆਪਾਂ ਨੂੰ ਤਾਂ ਟਰੈਕਟਰ 'ਤੇ ਬੈਠਿਆਂ ਨੂੰ ਵੀ ਠੰਡ ਲੱਗਦੀ ਆ, ਠੰਡ ਵੀ ਬਹੁਤ ਜ਼ਿਆਦਾ ਏ। ਸੂਰਜ ਦਿਖਦਾ ਨਹੀਂ ਕਿਸੇ ਪਾਸੇ, ਦੇਖੋ ਬੱਦਲਵਾਈ ਹੋਈ ਆ।
ਸੇਕਣ ਲੱਗ ਗਏ। ਠੰਡਾ
ठंडा लग रहा है।
ਠੰਡਾ ਹੈਗੀ ਵੀ ਬਹੁਤ ਆ। ਸੂਰਜ ਨਿਕਲੂਗਾ ਲੋਹੜੀ ਤੋਂ ਬਾਅਦ, ਫਿਰ ਇੱਕ ਦਿਨ ਧੁੱਪਾਂ ਸੇਕਿਓ ਸਮਾਰ ਕੇ, ਠੀਕ ਆ।
कभी कभी
ਝਾੜ ਵਧੀਆ ਜੀ ਪੂਰਾ, ਦੇਖੋ ਬੋਰੀ ਵਧੀਆ ਖੜੀ ਆ, ਬੋਰੀ ਬੋਰੀ ਖੜੀ ਆ ਖੇਤ 'ਚ। ਬਾਕੀ ਇਦਾਂ ਦਾ ਆਲੂ ਥੋੜਾ ਜਿਹਾ ਗਿੱਲੇ ਕਰਕੇ ਮਸ਼ੀਨ ਥੋੜਾ ਜਿਹਾ ਘੱਟ ਝਾੜਦੀ ਆ ਮਿੱਟੀ। ਬਾਕੀ ਟਾਈਮ ਹੋ ਗਿਆ 1 ਵੱਜ ਗਿਆ। ਅੱਜ ਤਾਂ ਉਹੀ 150 ਗੱਟੇ ਦੇ ਲਵੇ ਪੱਟਿਆ ਜਾਊਗਾ। ਰੇਟ ਬਾਕੀ ਦੇਖਦੇ ਆ ਕੀ ਕਹਿੰਦਾ ਵਪਾਰੀ। ਗਿੱਲੇ ਕਰਕੇ ਮਿੱਟੀ ਬਹੁਤ ਜ਼ਿਆਦਾ ਆਉਂਦੀ ਆ। ਦੇਖੋ ਮਸ਼ੀਨ ਭਰੀ ਪਈ ਆ ਮਿੱਟੀ ਨਾਲ, ਛਣਾਈ ਘੱਟ ਕਰਦੀ ਆ, ਇੱਕ ਝੂਲਾ ਜਿਹਾ ਨਹੀਂ ਮਾਰਦੀ। ਬਾਕੀ ਉਹ ਪਰੇ ਠੀਕ ਆ ਖੇਤ, ਸੁੱਕਾ ਹੀ ਆ, ਵਿੱਚ ਵਿੱਚ ਕੋਈ ਕੋਈ ਪਟਾ ਗਿੱਲਾ ਏ, ਉਹਦੇ ਕਰਕੇ ਜ਼ਿਆਦਾ ਮਿੱਟੀ ਆਉਣ ਲੱਗ ਜਾਂਦੀ ਆ। ਆਹ ਦੇਖੋ ਕਿੱਦਾਂ ਆ ਜਾਂਦੀ ਆ ਮਿੱਟੀ। ਤਾਂ ਹੈਗਾ ਗਿੱਲਾ ਆਪਣਾ, ਸ਼ਾਮ ਨੂੰ ਫਿਰ ਟੋਚਨ ਪਾ ਲਾਂਗੇ ਟਰੈਕਟਰ ਦੇ ਮੂਹਰੇ। ਮੰਨ ਲਓ ਜਿੰਨੀ ਵੀ ਬੋਰੀ ਹੋਈ, 150 ਜਾਂ 200 ਹੋ ਜਾਵੇ ਜਿੰਨੀ ਵੀ ਹੋਈ। ਤੇ ਬਾਕੀ ਪਹਿਲਾਂ ਦੇਖ ਲਾਂਗੇ ਵੀ ਜੇ ਇਕੱਲੇ ਟਰੈਕਟਰ ਨੇ ਕੱਢੀ। ਉਹ ਖੜਾ ਆਪਣਾ ਟਰੈਕਟਰ ਟਰਾਲੀ 69 ਲਿਆ ਕੇ ਖੜਾਇਆ ਹੋਇਆ ਆਪਣਾ। ਬਾਕੀ ਦੇਖਦੇ ਆ ਕਿੰਨੀ ਕੁ ਬੋਰੀ ਕਰਦੇ ਨੇ ਬੰਦੇ, ਉਹ ਹਿਸਾਬ ਨਾਲ ਕਰ ਲਾਂਗੇ। ਨਹੀਂ ਟਰੈਕਟਰ 855 ਲਿਆਵਾਂਗੇ ਮੂਹਰੇ ਪਾਉਣ ਨੂੰ, ਟੋਚਨ ਕਰ ਲਾਂਗੇ ਉਹਦੇ ਨਾਲ। ਗਿੱਲੇ ਜੇ ਆ ਕੇ ਬਹੁਤ ਪਰੇਸ਼ਾਨੀ ਹੁੰਦੀ ਆ, ਨਹੀਂ ਤਾਂ ਚਾਹੇ ਟਰੈਕਟਰ ਤੋਂ ਉਤਰ ਕੇ ਆਵੇ, ਉਹ ਉਤਰ ਜਾਵੇ ਹੇਠਾਂ, ਕੋਈ ਚੱਕਰ ਨਹੀਂ। ਗਿੱਲੇ 'ਚ ਆਇਆ ਲਿਫਟ ਚੱਕਣੀ ਪੈਂਦਾ ਜਦੇ। ਬਾਕੀ ਦੇਖੋ ਝਾੜ ਝੂੜ ਕਿਵੇਂ ਆ, ਬੋਰੀਆਂ ਤੋਂ ਹੀ ਅੰਦਾਜ਼ਾ ਲੱਗ ਜਾਂਦਾ ਆਪਣਾ ਤਾਂ। ਆਇਆ ਵਪਾਰੀ ਦੇਖਣ, ਉਹ ਸਾਹਮਣੇ ਆਉਂਦਾ ਵੀਰਾ। ਹਾਂ ਵੀ ਵਧੀਆ ਭਰਦੇ ਹੋ?
और ट्रैक्टर चला, सरदार नहीं सक रहा ट्रैक्टर चलाने में। मेरे के सामने ले मोए।
ਹੈਂ?
सरदार से ट्रैक्टर चलता नहीं है, बेला बांधा फिर रहा है।
ਚਲਾਉਨੇ ਆ, ਚਲਾਉਨੇ ਆ।
हो गया वीरे, तू यार ਚਲਾ ਯਾਰ ਤੂੰ ਹਾਂ ਤਾਂ ਪੂਰਾ ਹੋਈਤੇ ਨਾ।
ਗੀ ਵੀਰਾ ਆਇਆ, ਕਹਿੰਦਾ ਮੈਂ ਦੇਣੇ 2-4 ਗੇੜੇ। ਮੈਂ ਭਾਈ ਦੇ ਲਾ। ਲੱਗਿਆ ਹੋਇਆ ਚਲਾਉਣ।
ਉਹ ਆਪਣਾ ਕੀਨੋ ਆ ਤੇਰਾ ਆਪਣਾ ਘੁੰਮਦੀ ਨਹੀਂ ਮਗਰੀ ਤੇ ਆਪਣਾ ਚੜਦੀ ਵੀ ਨਹੀਂ ਹੈਗੀ ਜੇ ਜ਼ਿਆਦਾ ਉਹ ਕਰਦੇ ਆ।
ਬਾਕੀ ਵਪਾਰੀ ਆਇਆ ਤੀ, ਉਹ ਰੇਟ ਲਾ ਕੇ ਗਿਆ 6.5 ਰੁਪਈਏ ਦੜੇ ਦਾ ਰੇਟ ਲਾ ਕੇ ਗਿਆ। ਆਪਾਂ ਦੜਾ ਹੀ ਭਰ ਰਹੇ ਹਾਂ। ਬਾਕੀ ਆਹ ਰੇਟ ਆ। ਫਿਰ ਕਈ ਵੀਰ ਕਮੈਂਟ ਕਰਦੇ ਹੁੰਦੇ ਨੇ ਵੀ ਵੀਰੇ ਰੇਟ ਕੀ ਆ? 6.5 ਰੁਪਈਏ ਜੀ LR ਦਾ ਦੜੇ ਦਾ। ਤੇ ਛਾਂਟੀ ਦਾ ਆਪਾਂ ਉਹਨਾਂ ਨੂੰ ਪੁੱਛਿਆ ਨਹੀਂ ਹੈਗਾ ਵੀ ਕਿੰਨਾ ਕੁ। ਬਾਕੀ ਇਹ ਕੁਛ ਆ, ਜੇ ਮੰਨ ਲਓ 100 ਕੁਆਂਟਲ ਵੀ ਨਿਕਲਦਾ 65,000 ਦਾ ਹੀ ਹੋਇਆ, ਕੁਛ ਵੀ ਨਹੀਂ ਹੋਇਆ। ਇੰਨਾ ਕੁ ਤਾਂ ਖਰਚਾ ਵੀ ਆਇਆ, ਕੁਛ ਨਹੀਂ ਬਚਿਆ। ਬਾਕੀ ਜਿਹੜਾ ਕੁਛ ਪਰਮਾਤਮਾ ਨੇ ਦੇਣਾ ਉਹ ਤਾਂ ਦੇ ਦੇਣਾ, ਬੰਦਾ ਕੁਛ ਨਹੀਂ ਕਰ ਸਕਦਾ। ਆਪਣਾ ਕੰਮ ਆ ਮਿਹਨਤ ਕਰਨਾ, ਫਸਲ ਨੂੰ ਸਾਂਭਣਾ। ਬਾਕੀ ਸਾਈਜ਼ ਵੀ ਹੈਗਾ ਪੂਰਾ ਵਧੀਆ ਬਣਿਆ ਹੋਇਆ। ਰਹਿ ਗਏ ਇੱਕ ਗੇੜਾ ਰਹਿ ਗਿਆ, ਫੇਰ ਕਰਦੇ ਆ ਪਟਾਈ ਬੰਦ। 3:30 ਦੇ ਲਵੇ ਟਾਈਮ ਹੋ ਚੱਲਿਆ, ਫਿਰ ਲੋਡ ਕਰਦਿਆਂ ਨੂੰ ਹਨੇਰਾ ਹੋ ਜਾਂਦਾ ਏ। ਫਿਰ ਪਾ ਕੇ ਵੀ ਆਉਣਾ ਆਪਾਂ ਗੱਡੀ 'ਚ ਕਿਸੇ 'ਚ ਜਿੱਥੇ ਕਹੂਗਾ। ਬਾਕੀ 5 ਫਾਂਟਾਂ ਨਿਕਲ ਗਈਆਂ, ਚੁਗਣ ਤੋਂ ਰਹਿੰਦੀਆਂ ਨੇ 5 ਫਾਂਟਾਂ। ਉਹ ਪਰਲੀ ਪੱਟ ਕੇ ਫਿਰ 6 ਫਾਂਟਾਂ ਹੋ ਜਾਣੀਆਂ ਨੇ। ਜਾਨੂੰ ਮੰਨ ਲਓ ਘੰਟੇ 2 ਇਹਨਾਂ ਨੇ ਲਾਏ ਦੇਣੇ ਨੇ ਚੁਗਣ ਨੂੰ, ਇੱਕ ਫਾਂਟ ਨੂੰ ਘੰਟਾ ਤਾਂ ਲੱਗੇ ਜਾਂਦਾ ਏ। ਫਿਰ ਕਰਾਂਗੇ ਲੋਡ। ਇੱਦਾਂ ਦਾ ਝਾੜ ਆ, ਕਰੋ ਚੈੱਕ। ਬਾਕੀ ਬੋਰੀਆਂ ਵਧੀਆ ਭਰ ਗਈਆਂ। ਬਾਕੀ ਸ਼ਾਮ ਨੂੰ ਕੰਡਾ ਹੋਏ ਤੇ ਪਤਾ ਲੱਗ ਜੂਗਾ ਵੀ ਕਿੰਨੀ ਕੁ ਔਸਤ ਬਹਿੰਦੀ ਆ, ਕੀ ਹਿਸਾਬ ਕਿਤਾਬ ਆ। ਸਾਰਾ ਖੇਤ ਪੱਟੇ ਤੇ ਲੱਗ ਜੂ ਪਤਾ ਵੀ ਕਿੰਨਾ ਕੁ ਝਾੜ ਆਉਂਦਾ ਏ। ਕਰਤਾ ਜੀ ਪਟਾਈ ਦਾ ਕੰਮ ਬੰਦ। ਬਾਕੀ ਸਵੇਰੇ ਉਹ ਕਰਾਂਗੇ, ਹੁਣ ਤੋਂ ਤਾਂ ਆਹੀ ਚੁਗਿਆ ਜਾਣਾ। 4:30 5 ਦਾ ਟਾਈਮ ਹੋ ਗਿਆ, ਹਲੇ ਪਈਆਂ ਲਾਈਨਾਂ ਚੁਗਣ ਤੋਂ, ਮੰਨ ਲਓ 2 ਲਾਈਨਾਂ ਹੋਰ ਰਹਿ ਜਾਣੀਆਂ ਨੇ। ਬਾਕੀ ਆਹ ਫਾਂਟਾਂ ਚੁਗੇ ਰਹੇ ਨੇ ਤੇ ਫਿਰ ਲਵਾ ਕੇ ਟਾਂਕਾ ਕਰਾਉਣਾ ਲੋਡ ਟਰਾਲੀ। ਬਾਕੀ ਦੇਖਦੇ ਆਂ ਵੀ 69 ਕੱਢੂਗਾ ਟਰਾਲੀ ਜਾਂ ਨਹੀਂ ਖੇਤ ਚੋਂ, ਜਾਂ ਟੋਚਨ ਪਾਉਣਾ ਪਊ। ਤੇ ਮਸ਼ੀਨ ਵਾਲਾ ਟਰੈਕਟਰ ਆਪਾਂ ਖੜਾਇਆ ਹੋਣਾ ਪਿੰਡ।
लिया सबसे वीडियो बन गई।
ਹੋ ਜੂ 200 ਬੋਰੀ ਹੈ ਨਾ, 200 ਤੋਂ ਵੱਧ ਹੋ ਜੂਗੀ। ਹਾਂ ਠੇਕੇਦਾਰ, 200 ਤੋਂ।
हाँ जी, इधर सामने ले आइए, सामने पूरा आना चाहिए नीमन से।
ਹੈਂ,
सामने ले आइए इधर,
ਅੱਛਾ ਮੂਹਰੇ ਲੈ ਕੇ ਆਵਾਂ ਕੈਮਰਾ ਤੇਰੇ।
बढ़िया से आना चाहिए ना।
ਦੱਸ
हाँ, 250 बोरी होगा।
ਹੋ ਜੂਗਾ? ਟਰੈਕਟਰ ਕੱਢ ਲੂਗਾ ਟਰਾਲੀ?
हाँ हाँ पूरा यार लाइव।
ਐਂ ਕਰਿਓ ਕੈ ਬੰਦੇ, ਇੱਕ ਬੰਦੇ ਪੰਜ ਪੰਜ ਪਾਵਰ ਆਉਣੇ ਆ, 10 ਹੋਏ 50 ਪਾਵਰਾਂ ਬਣ ਗਈਆਂ।
और
ਰੱਸਾ ਪਾ ਕੇ ਖਿੱਚਣ ਲੱਗ ਜਿਓ ਮੂਹਰਿਓਂ, ਠੀਕ ਆ?
हाँ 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 ठीक है, टेंशन मत लो।
ਹਾਂ, ਬਾਕੀ ਝਾੜ ਦੱਸ ਕਿਵੇਂ ਆ?
देखो तू जानबूझ के नीचे धंसा दे। झाड़ बहुत अच्छा है। आलू देख ला कितना है, एकदम झकास।
ਵਧੀਆ ਪੂਰਾ ਝਾੜ,
मुंह देखा ऐसे, रुक जा, अब देखा, चल ठीक है।
ਰੇਟ ਘੱਟ ਆ ਥੋੜਾ ਜਿਹਾ। ਹਾਂ, ਉਹਦੇ ਦੇ ਵਾਲ ਮੂਹਰੇ ਰੱਖਦਾ ਯਾਰ ਤੂੰ।
ये प्रभु जी का then है। हट रे हट, झटका में लेके।